ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi daak 5 ਤੇ ਮੈਂ ਅਜੇ ਬੇਲਾ। Diljit Dosanjh ਦਾ ਲੁਧਿਆਣੇ ਟੂਰ ਦਾ ਉਤਸ਼ਾਹ ਉਦੋਂ ਹੀ ਵੇਖਣ ਨੂੰ ਮਿਲ ਗਿਆ ਸੀ ਜਦੋਂ ਉਹਨਾਂ ਨੇ ਆਪਣਾ ਲੁਧਿਆਣਾ ਟੂਰ ਅਨਾਉਂਸ ਕੀਤਾ। ਲੁਧਿਆਣਾ ਵਾਸੀਆਂ ਦੇ ਵਿੱਚ, ਪੰਜਾਬ ਵਾਸੀਆਂ ਦੇ ਵਿੱਚ ਉਹਨਾਂ ਦਾ ਇੱਕ ਅਲੱਗ ਹੀ ਕਰੇਜ਼ ਆ। ਲੋਕਾਂ ਨੂੰ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਕਿ Diljit Dosanjh ਕਦੋਂ ਆਪਣਾ ਸ਼ੋਅ ਪੰਜਾਬ ਦੇ ਵਿੱਚ ਲਾਉਣਗੇ। ਪੰਜਾਬ ਦੇ ਨਵੇਂ ਸਾਲ 31 ਦਸੰਬਰ ਦੇ ਉੱਤੇ Diljit Dosanjh ਨੇ ਆਪਣਾ ਸ਼ੋਅ ਅਨਾਉਂਸ ਕੀਤਾ। ਲੁਧਿਆਣੇ ਦੇ ਵਾਸੀਆਂ ਦੇ ਵਿੱਚ ਬੜਾ ਉਤਸ਼ਾਹ ਵੇਖਣ ਨੂੰ ਮਿਲਿਆ। 31 ਦਸੰਬਰ ਦੀ ਰਾਤ ਜਦੋਂ Diljit Dosanjh ਨੇ ਆਪਣੇ ਸ਼ੋਅ ਦੀ ਉਦਘਾਟਨਾ ਕੀਤੀ, ਸ਼ੋਅ ਲਾਉਣਾ ਸਟਾਰਟ ਕੀਤਾ, ਤਾਂ ਲੁਧਿਆਣਾ ਵਾਸੀਆਂ ਦੇ ਵਿੱਚ ਇੱਕ ਅਲੱਗ ਕਰੇਜ਼ ਵੇਖਣ ਨੂੰ ਮਿਲ ਰਿਹਾ ਸੀਗਾ। ਲੁਧਿਆਣਾ ਵਾਸੀਆਂ ਦੇ ਵਾਸਤੇ Diljit Dosanjh ਨੇ ਕਿਹਾ ਸੀਗਾ, ਮੈਂ ਇੱਕ ਖਾਸ ਤੋਹਫਾ ਲੈ ਕੇ ਆਉਂਗਾ। ਜਦੋਂ ਕਨਸਰਟ ਦੀ ਸ਼ੁਰੂਆਤ ਹੁੰਦੀ ਹੈ ਤਾਂ Diljit Dosanjh ਇੱਕ OG ਦਾ ਨਾਮ ਲੈਂਦੇ ਨੇ ਵੀ ਤੁਸੀਂ ਸਾਰੇ ਜਣੇ OG ਜਿਹਨੂੰ ਕਹਿੰਦੇ ਹੋ, ਉਹ ਅੱਜ ਆਪਾਂ ਤੁਹਾਨੂੰ ਉਹਨਾਂ ਦੇ ਨਾਲ ਮਿਲਾਵਾਂਗੇ। ਜੀ ਹਾਂ ਦੋਸਤੋ, OG Mohhamad Sadik ਨੂੰ ਜਦੋਂ Diljit Dosanjh ਨੇ ਆਪਣੇ ਕਨਸਰਟ ਦੇ ਸਟੇਜ ਦੇ ਉੱਤੇ ਬੁਲਾਇਆ ਤਾਂ ਲੋਕਾਂ ਦੇ ਵਿੱਚ ਉਤਸ਼ਾਹ ਅਲੱਗ ਹੀ ਵੇਖਣ ਵਾਲਾ ਸੀਗਾ। ਨਜ਼ਾਰਾ ਲੋਕ ਬੜੇ ਹੀ ਬੇਸਬਰੀ ਦੇ ਨਾਲ ਲੈ ਰਹੇ ਸੀਗੇ। ਲੋਕਾਂ ਦੀਆਂ ਅੱਖਾਂ ਤਰਸ ਰਹੀ ਗਈਆਂ ਸੀਗੀਆਂ Diljit Dosanjh ਨੂੰ ਵੇਖਣ ਦੇ ਲਈ, ਤੇ ਜਦੋਂ ਉਹਨਾਂ ਨੇ Mohhamad Sadik ਨੂੰ ਉੱਪਰ ਸਟੇਜ ਤੇ ਬੁਲਾਇਆ ਤਾਂ ਇੱਕ ਅਲੱਗ ਤਰ੍ਹਾਂ ਦੀ ਗੂੰਜ ਪੂਰੇ ਸਟੇਡੀਅਮ ਦੇ ਵਿੱਚ ਗੂੰਜ ਰਹੀ ਸੀਗੀ। ਲੋਕਾਂ ਦੇ ਵਿੱਚ ਬੜਾ ਹੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਸੀਗਾ। ਲੋਕ ਦਿਲਜੀਤ ਦੇ ਗਾਣਿਆਂ ਦੇ ਉੱਤੇ ਬੜੇ ਹੀ ਨੱਚ ਰਹੇ ਸੀਗੇ, ਬੜੇ ਹੀ ਹੁਮ ਹੁਮਾ ਕੇ ਪਹੁੰਚੇ ਉੱਥੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ। Diljit Dosanjh ਨੇ ਇੱਕ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਵੀਡੀਓ ਵਾਇਰਲ ਕੀਤੀ, ਜਿਸ ਦੇ ਵਿੱਚ ਉਹ Mohhamad Sadik ਨੂੰ ਸਟੇਜ ਤੇ ਬੁਲਾ ਰਹੇ ਨੇ ਤੇ Mohhamad Sadik ਨੂੰ OG ਕਹਿ ਕੇ ਬੁਲਾ ਰਹੇ ਨੇ। Mohhamad Sadik ਬਾਰੇ Diljit Dosanjh ਹੋਰ ਕੀ ਕੁਝ ਕਹਿਣਗੇ, ਆਓ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ।
ਰੀਅਲ OG, OG ਕਹਿੰਦੇ ਨਾ ਅੱਜ ਕੱਲ੍ਹ ਤੁਸੀਂ OG, ਮੈਂ ਤੁਹਾਨੂੰ ਮਿਲਾਉਂਦਾ ਰੀਅਲ OG ਦੇ ਨਾਲ। Ladies and gentlemen, one and only, the real OG, Mohhamad Sadik Sahib.
ਜਿੱਦਾਂ ਤੁਸੀਂ ਲੁਧਿਆਣੇ ਦੀਆਂ ਤਸਵੀਰਾਂ ਵੇਖ ਰਹੇ ਹੋ, ਤਸਵੀਰਾਂ ਦੇ ਵਿੱਚ ਬੜੀ ਹੀ ਭੀੜ ਸਾਨੂੰ ਨਜ਼ਰ ਆ ਰਹੀ ਹੈ। ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਵਾਰ ਤਾਂ ਚੱਕਾ ਜਾਮ ਹੋ ਗਿਆ ਸੀਗਾ ਜਦੋਂ Diljit Dosanjh ਨੇ ਆਪਣਾ ਟੂਰ ਦੀ ਅਨਾਉਂਸ ਕੀਤੀ, ਉੱਥੇ ਦੇ ਕਨਸਰਟ ਦੀ ਅਨਾਉਂਸ ਕੀਤੀ। ਦਿਲੂਮਨਾਟੀ ਟੂਰ ਪੂਰੇ ਭਾਰਤ ਭਰ ਦੇ ਵਿੱਚ ਚੱਲ ਰਿਹਾ ਸੀ। Diljit Dosanjh ਦਾ ਹੁਣ ਫਾਈਨਲ ਜਿਹੜਾ ਕਨਸਰਟ ਹੈ ਉਹ ਲੁਧਿਆਣੇ ਦੇ ਵਿੱਚ ਹੋਇਆ। ਦਿਲਜੀਤ ਆਪਣੇ ਇਸ ਟੂਰ ਦੇ ਦੌਰਾਨ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ। ਕਦੇ ਉਹ ਆਪਣੇ ਵਿਵਾਦਾਂ ਦੇ ਕਰਕੇ ਸੁਰਖੀਆਂ ਦੇ ਵਿੱਚ ਰਹੇ, ਸਰਕਾਰ ਦੇ ਵੱਲੋਂ ਉਹਨਾਂ ਨੂੰ ਐਡਵਾਈਜ਼ਰੀਆਂ ਜਾਰੀਆਂ ਹੋਈਆਂ ਤੇ ਕਈ ਵਾਰੀ ਕੁਝ ਐਂਕਰਾਂ ਨੇ ਉਹਨਾਂ ਦੇ ਖਿਲਾਫ ਬੋਲਿਆ। ਪਰ ਜ਼ਿਕਰਯੋਗ ਗੱਲ ਇਹ ਹੈ ਕਿ Diljit Dosanjh ਇੱਕ ਪੰਜਾਬ ਚੋਂ ਉੱਠਿਆ ਹੋਇਆ ਕਲਾਕਾਰ ਹੈ, ਜੋ ਕਿ ਅੱਜ ਵਰਲਡ ਦੇ ਧੂਮਾਂ ਮਚਾ ਰਿਹਾ ਹੈ, ਵਰਲਡ ਦੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਪਣੀ ਧਾਕ ਜਮਾ ਰਿਹਾ ਹੈ। ਪਰ ਜ਼ਿਕਰਯੋਗ ਗੱਲ ਇਹ ਹੈ ਕਿ ਕਈ ਵਾਰ ਜੋ ਕੁਝ ਐਂਕਰ ਹੁੰਦੇ ਨੇ, ਹੁਣ ਇੱਥੇ ਕੁਝ ਐਂਕਰਾਂ ਦਾ ਨਾਮ ਅਸੀਂ ਲੈ ਨਹੀਂ ਸਕਦੇ, ਪਰ ਉਹਨਾਂ ਦੇ ਵੱਲੋਂ ਕਾਫੀ ਵਾਰ Diljit Dosanjh ਨੂੰ ਟਾਰਗੇਟ ਕੀਤਾ ਗਿਆ। Diljit Dosanjh ਦਾ ਕਦੇ ਵੀ ਮਨ ਨਹੀਂ ਡੋਲਿਆ। Diljit Dosanjh ਕਹਿ ਰਹੇ, ਉਹਨਾਂ ਦਾ ਇੱਕ ਨਵਾਂ ਗਾਣਾ ਆਇਆ ਜਿਸ ਦੇ ਨਾਲ ਗਾਣੇ ਦਾ ਨਾਮ ਸੀਗਾ ਡਾਊਨ। ਡਾਊਨ ਗਾਣੇ ਦੇ ਵਿੱਚ ਉਹ ਕਹਿੰਦੇ ਨੇ ਕਿ ਮੈਂ ਫਿਰਦਾ ਫਲਾਈ ਕਰਦਾ, ਕਈ ਮੂੰਹ ਚੱਕੀ ਫਿਰਦੇ ਨੂੰ ਤਾਂਹ ਨੂੰ। ਹੁਣ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ Diljit Dosanjh ਦਾ ਜਿਹੜਾ ਪੋਜ਼ਿਟਿਵ ਨੇਚਰ ਆ, ਉਹ ਕਿੰਨਾ ਕੁ ਪੋਜ਼ਿਟਿਵ ਆ, ਕਿੰਨੇ ਜ਼ਿਆਦਾ ਉਹ ਪੋਜ਼ਿਟਿਵ ਰਹਿ ਕੇ ਆਪਣੇ ਦਿਲੂਮਨਾਟੀ ਟੂਰ ਨੂੰ ਸਫਲ ਬਣਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਰਿਪੋਰਟ ਦੇ ਮੁਤਾਬਕ Diljit Dosanjh ਦਾ ਇਹ ਜਿਹੜਾ ਟੂਰ ਆ, ਦਿਲੂਮਨਾਟੀ ਟੂਰ ਇੰਡੀਆ ਦੇ ਵਿੱਚ, ਇਹ ਕਾਫੀ ਜ਼ਿਆਦਾ ਸਕਸੈਸਫੁਲ ਰਿਹਾ ਹੈ। Diljit Dosanjh ਏਪੀ ਢਿੱਲੋਂ ਤੇ ਕਰਨ ਔਜਲੇ ਦੀ ਸਪੋਰਟ ਦੇ ਵਿੱਚ ਵੀ ਆਏ। ਇੱਕ ਕੰਟਰੋਵਰਸੀ ਵੀ ਚੱਲੀ ਏਪੀ ਢਿੱਲੋਂ ਹੋਰਾਂ ਦੇ ਨਾਲ, ਫਿਰ ਉਸ ਨੂੰ ਸਾਰਾ ਨਕਾਰਦੇ ਹਾਂ Diljit Dosanjh ਨੇ ਫਾਈਨਲ ਜਿਹੜਾ ਸ਼ੋਅ ਆਪਣਾ ਸ਼ੋਅ ਡਾਊਨ ਹੈ ਨਿਊ ਈਅਰ ਈਵ ਲੁਧਿਆਣੇ ਦੇ ਵਿੱਚ ਕੀਤਾ ਜੀ। PAU university, agriculture university ਦੇ ਵਿੱਚ ਲੁਧਿਆਣੇ ਦੇ ਵਿੱਚ Diljit Dosanjh ਨੇ ਆਪਣਾ ਫਾਈਨਲ ਸ਼ੋਅ ਲਾਇਆ। Diljit Dosanjh ਦੇ ਸ਼ੋਅ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਦਾਂ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਸ਼ੁਭਕਾਮਨਾਵਾਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।